ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਭੁਪਿੰਦਰ ਬੱਬਰ। ਮੁਹਾਲੀ ਤੋਂ ਇਸ ਟਾਈਮ ਵੱਡੀ ਖਬਰ ਤੁਹਾਡੇ ਲਈ ਆ- ਆ- ਹਾਜ਼ਰ ਹੈ ਲੈ ਕੇ। ਦੱਸ ਦਈਏ ਕਿ ਮੁਹਾਲੀ ਕੋਰਟ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਜਿੱਥੇ ਜੰਗਲ ਦੱਸਿਆ ਜਾ ਰਿਹਾ, ਜੰਗਲ 'ਚ ਗਲੀ ਸੜੀ ਜਿਹੜੀ ਅ, ਲਾਸ਼ ਬਰਾਮਦ ਹੋਈ ਹੈ। ਦੱਸ ਦਈਏ ਕਿ ਛੋਟੇ ਛੋਟੇ ਬੱਚੇ ਆ ਜਿਹੜੇ ਸ਼ੌਚ ਕਰਨ ਆਏ ਸੀਗੇ ਤੇ ਉਹਨਾਂ ਨੂੰ ਜਦੋਂ ਇੱਕਦਮ ਦੇਖਿਆ, ਘਬਰਾ ਕੇ ਅ, ਦੱਸਿਆ ਉਹਨਾਂ ਨੇ ਆਪਣੇ ਜਿਹੜੇ ਜਾਣਕਾਰਾਂ ਨੂੰ, ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪੁਲਿਸ ਵੀ ਜਿਹੜੀ ਹੈ ਪਹੁੰਚ ਗਈ ਹੈ, ਤਫਤੀਸ਼ ਵੀ ਕਰ ਰਹੀ ਹੈ। ਦੱਸ ਦਈਏ ਕਿ ਸਮਾਨ ਦੇਖ ਕੇ ਅੰਦਾਜ਼ਾ ਲਗਾਓ ਤੁਸੀਂ, ਇਹਦੇ ਵਿੱਚ ਕੋਈ ਲਿਪਸਟਿਕ, ਦੋ ਬੈਗ ਵੀ ਮਿਲੇ ਹੈ, ਜਿਸ 'ਚ ਕੰਬਲ, ਕੱਪੜੇ ਤੇ ਜਿਹੜੀ ਲਾਸ਼ ਹੈ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਨਹੀਂ ਸਕਦੇ ਕਿਉਂਕਿ ਗਲੀ ਸੜੀ ਹੈ, ਉਹ ਮਹੀਨਾ ਦੋ ਮਹੀਨੇ ਪੁਰਾਣੀ ਵੀ ਦੱਸੀ ਜਾ ਰਹੀ ਹੈ। ਹੁਣ ਕਿਸੇ ਲੇਡੀ ਦੀ ਜਾਂ ਅਹ, ਜਿਹੜੀ ਲਾਸ਼ ਹੈ ਜਾਂ ਆਦਮੀ ਦੀ ਲਾਸ਼ ਹੈ, ਇਹ ਤਾਂ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਕਰੂਗੀ, ਫੋਰੈਂਸਿਕ ਜਿਹੜੀਆਂ ਬੋਡੀਆਂ ਭੇਜਣ, ਕਿਉਂਕਿ ਹੱਡੀਆਂ ਹੀ ਜਿਹੜੀਆਂ ਰਹਿ ਗਈਆਂ, ਜਿਹੜਾ ਮਾਸ ਹੈ ਉਹ ਹੋ ਸਕਦਾ ਹੈ ਸ਼ੱਕ ਜਤਾਇਆ ਜਿਹੜੇ ਜੰਗਲੀ ਜਾਨਵਰ ਹੈ ਜਿਹੜੇ ਉਹ ਵੀ ਖਾ ਗਏ ਹੋਣਗੇ ਤੇ ਜਾਂ ਗਲ ਸੜ ਗਿਆ ਹੋਊਗਾ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਲਿਓ, ਕੰਬਲ ਹੈ ਜਿੱਦਾਂ ਜਿਸ ਤਰ੍ਹਾਂ ਇਦਾਂ ਲੱਗ ਰਿਹਾ ਵੀ ਜੇ ਕੋਈ ਕੋਰਟ ਦੇ ਵਿੱਚ ਹੋ ਸਕਦਾ ਕੋਈ ਪੇਸ਼ੀ ਭੁਗਤਣ ਆਇਆ ਹੋਵੇ, ਉਸ ਤੋਂ ਬਾਅਦ ਕੋਈ ਉਹਦਾ ਜੇ ਕਤਲ ਕਰ ਦਿੱਤਾ ਗਿਆ ਹੋਵੇ ਜਾਂ ਕੋਈ ਨਸ਼ੇ ਦਾ ਆਦੀ ਹੋਵੇ, ਹੋ ਸਕਦਾ ਹੈ ਉਹ ਨਸ਼ਾ ਜ਼ਿਆਦਾ ਲੈਣ ਕਰਕੇ ਉਸ ਦੀ ਅਹ, ਜਿਹੜੀ ਮੌਤ ਹੋ ਗਈ। ਪੁਲਿਸ ਤੋਂ ਜਾਂਚ ਕਰ ਰਹੇ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ। ਅਹ, ਕੀ ਅਹ, ਨਾਮ ਕੀ ਹੈ ਤੁਹਾਡਾ ਜੀ?
ਓਮ ਪ੍ਰਕਾਸ਼ ਥਾਣੇਦਾਰ, ਥਾਣਾ ਸੋਹਾਣਾ ਮੋਹਾਲੀ ਜੀ।
ਓਮ ਪ੍ਰਕਾਸ਼ ਜੀ, ਕੀ ਕੀ ਸੂਚਨਾ ਮਿਲੀ ਤੁਹਾਨੂੰ?
ਸੂਚਨਾ ਸਰ ਮਿਲੀ ਹੈ ਕਿ ਇੱਕ ਜੰਗਲ 'ਚ ਨਾ ਅ, ਅ, ਇਨਸਾਨੀਅਤ ਦਾ ਕੰਕਾਲ ਪਿਆ, ਉਹਦੀ ਅਸੀਂ ਛਾਣਬੀਣ ਕਰਨ ਆਏ ਆ। ਤੋ ਇਹ ਕੱਲੀਆਂ ਹੱਡੀਆਂ ਐ, ਨਾ ਪਤਾ ਲੱਗਦਾ ਬੰਦੇ ਦੀਆਂ, ਨਾ ਪਤਾ ਲੱਗਦਾ ਲੇਡੀਜ਼ ਦੀਆਂ। ਹੁਣ ਇਹਦੀ ਜੋ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫ ਐਸ ਐਲ ਨੂੰ ਭੇਜਾਂਗੇ, ਫੋਰੈਂਸਿਕ ਦੀ ਟੀਮ ਤੋਂ ਇਹਦਾ ਪੋਸਟਮਾਰਟਮ ਕਰਾਵਾਂਗੇ, ਸ਼ਨਾਖਤ ਕਰਾਵਾਂਗੇ ਹੱਡੀਆਂ ਕਿਹਦੀਆਂ, ਤੇ ਇਹਦਾ ਪਤਾ ਲਾਵਾਂਗੇ ਹੈ ਕੌਣ ਹੈ। ਉਸ ਤੋਂ ਅੱਗੇ ਇਹਦੇ ਨਾਲ ਕੀ ਬੀਤੀ ਉਹ ਵੀ ਪਤਾ ਲਾਵਾਂਗੇ, ਐਨ ਬਰੀਕੀ 'ਚ ਜੋ ਹੋਇਆ ਤੁਹਾਨੂੰ ਦੱਸਾਂਗੇ।
ਆ ਜਿਹੜੀ ਤੁਸੀਂ ਅਹ, ਜਿਹੜੀ ਅਹ, ਪਹਿਲੀ ਮੁੱਢਲੀ ਜਾਂਚ ਜਿਹੜੀ ਹੈ ਉਹਦੇ ਵਿੱਚ ਦੇਖਿਆ ਵੀ ਕੱਪੜੇ ਵਗੈਰਾ ਵੀ ਪਏ ਆ, ਲੇਡੀਜ਼ ਆ, ਜੈਂਟਸ ਹੈ, ਇਹ ਲੇਡੀਜ਼ ਦੇ ਵੀ ਹੈ, ਜੈਂਟਸ ਦੇ ਵੀ ਹੈ।
ਜੋ ਚੀਜ਼ ਸਾਹਮਣੇ ਆਈ,
ਮੁੱਢਲੀ ਜਾਂਚ 'ਚ ਕੀ ਪਾਇਆ ਅ, ਜਾ ਰਿਹਾ ਸੀ? ਕਿਉਂਕਿ ਕੁਝ ਦੱਸਿਆ ਜਾ ਰਿਹਾ ਬੱਚੇ ਆ ਜਿਹੜੇ ਛੋਟੇ ਛੋਟੇ ਦੇਖੇ, ਉਹਨਾਂ ਨੇ ਕੁਝ ਪੈਸੇ ਵੀ ਦੇਖੇ ਇੱਥੇ।
ਜੋ ਕੁਛ ਹੈ ਤੁਹਾਡੇ ਸਾਹਮਣੇ, ਜਦ ਤੋਂ ਮੈਂ ਆਇਆ ਜਾਂ ਤੇ ਜੋ ਦੇਖਿਆ ਮੈਂ ਤੁਹਾਡੇ ਸਾਹਮਣੇ ਹੈਗਾ।
ਨਹੀਂ, ਇਹਨਾਂ ਦੇ ਵਿੱਚ ਕੋਈ ਸ਼ਨਾਖਤੀ ਦੇਖ ਕੇ ਕੁਝ ਤਲਾਸ਼ੀ ਵਗੈਰਾ ਲਈ ਹੈ ਕੋਈ?
ਆ ਆ ਕੁਛ ਹੈਗੇ ਇਹਦੇ 'ਚ, ਇਹਦੀ ਸ਼ਨਾਖਤ ਬਰੀਕੀ ਨਾਲ ਕਰਾਂਗੇ, ਇਹ 'ਚ ਹੈਗੇ ਕੁਛ।
ਅੱਛਾ, ਡਾਕੂਮੈਂਟ ਉਹਦੇ ਮਿਲ ਪਛਾਣ ਕੋਈ ਇਹਦੇ ਚ ਹੈਗੀ ਕੁਝ ਇਹੋ ਜਿਹੀ?
ਹਾਂ, ਇਹ ਤੋਂ ਅਸੀਂ ਕਰਾਂਗੇ ਸਾਰਾ ਜੋ ਸ਼ਨਾਖਤ ਵਾਲਾ ਹੈਗਾ ਸਿਸਟਮ ਹੈ, ਲੈ ਲਿਆ ਕਬਜ਼ੇ 'ਚ, ਇਹਦੀ ਸ਼ਨਾਖਤ ਕਰਾਵਾਂਗੇ ਵੀ ਕੌਣ ਹੈ, ਕਿੱਥੋਂ ਦਾ ਹੈ, ਫਿਰ ਪਤਾ ਚੱਲ ਜਾਏਗਾ ਇਹਦੇ ਨਾਲ ਕੀ ਬੀਤਿਆ।
ਜੀ ਜੀ ਜੀ
ਜੋ ਹਾਲਾਤ ਸਾਹਮਣੇ ਆਏ ਕਾਨੂੰਨ ਉਸੇ ਤਰੀਕੇ ਨਾਲ ਕੰਮ ਕਰਦਾ ਜਾਏਗਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਵੀ ਫੋਰੈਂਸਿਕ ਦੇ ਵਿੱਚ ਜਿਹੜੀ ਇਹਦੀ ਬਾਡੀ ਭੇਜੀ ਜਾਊਗੀ ਕਿਉਂਕਿ ਕੰਗਾਲ ਹੈ ਬਿਲਕੁਲ ਹੀ, ਇਹਦੇ ਤੇ ਬਿਲਕੁਲ ਮਾਸ ਵੀ ਨਹੀਂ। ਫੋਰੈਂਸਿਕ ਦੀ ਜਿਵੇਂ ਵੀ ਜਾਂਚ ਦੀ ਰਿਪੋਰਟ ਆਊਗੀ ਉਸ ਮੁਤਾਬਕ ਕਾਰਵਾਈ। ਪੁਲਿਸ ਨੂੰ ਕੁਝ ਕਲੂ ਹੱਥ ਜ਼ਰੂਰ ਲੱਗੇ ਆ, ਲੇਕਿਨ ਪੁਲਿਸ ਫਿਲਹਾਲ ਖੁਲਾਸਾ ਨਹੀਂ ਕਰ ਰਹੀ ਵੀ ਕੀ ਕਲੂ ਨੇ। ਉਸ ਕਲੂ ਦੇ ਦਰਮਿਆਨ ਹੀ ਇਹਨਾਂ ਦਾ ਪਹੁੰਚ ਪਾਊਗੀ ਵੀ ਇਹ ਇਨਸਾਨ ਕੌਣ ਸੀ, ਕੌਣ ਨਹੀਂ, ਕਿਉਂ ਆਇਆ ਸੀ, ਕਿੱਥੋਂ ਆਇਆ ਸੀਗਾ। ਬਹੁਤ ਜਲਦੀ ਪੁਲਿਸ ਇਸ ਮਾਮਲੇ 'ਚ ਖੁਲਾਸੇ ਕਰ ਸਕਦੀ ਹੈ। ਮੁਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ।